ਇੰਨੇ ਸਾਲ ਹੋ ਗਏ ਵਿਆਹ ਨੂੰ। ਕਹਿੰਦੇ ਨੇ 12 ਸਾਲ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ। ਰੱਬਾ, ਮੇਰੀ ਝੋਲੀ ਕਦੋਂ ਭਰਨੀ ਖੁਸ਼ੀਆਂ ਦੇ ਨਾਲ? ਮੈਂ ਤੇਰਾ ਕੀ ਗਵਾਇਆ ਵਾ? ਇੰਨੇ ਸਾਲ ਹੋ ਗਏ ਮੈਨੂੰ ਅਰਦਾਸਾਂ ਕਰਦਿਆਂ, ਮੱਥੇ ਰਗੜਦਿਆਂ। ਕਿਤੇ ਮੇਰੀ ਵੀ ਅਰਦਾਸ ਸੁਣ ਲਾ, ਮੇਰੀ ਝੋਲੀ ਵਿੱਚ ਵੀ ਔਲਾਦ ਦਾ ਸੁੱਖ ਪਾ ਦੇ। ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਖੁਸ਼ੀਆਂ ਮਾਣ ਸਕਾਂ।
ਪੁੱਤ, ਮੈਨੂੰ ਫਿੱਕੀ ਜਿਹੀ ਚਾਹ ਇੱਕ ਕੱਪ ਬਣਾ ਦੇ।
ਹਾਂਜੀ ਬੀਜੀ, ਬਣਾ ਦਿੰਨੀ ਆ।
ਪੁੱਤ, ਕੌਲੀ ਲਿਆ ਦਿੰਦੀ ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਰਾਜੀ?
ਹਾਂਜੀ, ਠੀਕ ਆ। ਕੀ ਕਰੀ ਜਾਂਦੇ ਹੋ?
ਚਾਹ ਪੁੱਤ ਪੀ ਕੇ ਹਟੀ ਆਂ। ਤੇਰੀ ਭਾਬੀ ਦਾ ਦੁੱਖ ਨਹੀਂ ਮੈਥੋਂ ਵੇਖਿਆ ਜਾਂਦਾ। ਕਿਉਂ ਨਾ ਕਿਸੇ ਹੋਰ ਡਾਕਟਰ ਨੂੰ ਵਿਖਾ ਲਈਏ?
ਮੰਮੀ ਜੀ, ਧਿਆਨ ਤੇ ਮੇਰਾ ਵੀ ਭਾਬੀ ਜੀ ਦੇ ਵਿੱਚ ਹੀ ਰਹਿੰਦਾ ਵਾ, ਤੇ ਮੈਨੂੰ ਤੇ ਆਪ ਲਾਗੋਂ ਦੱਸ ਪਈ ਆ।
ਜਲੰਧਰ ਵਾ ਡਾਕਟਰ ਬੜਾ ਸਿਆਣਾ। ਤੇ ਵੀਰ ਜੀ ਨਾਲ ਮੈਂ ਵੀ ਗੱਲ ਕਰੂੰਗੀ, ਤੁਸੀਂ ਵੀ ਗੱਲ ਕਰੋ।
ਮੈਂ ਗੁਰਪਿੰਦਰ ਨਾਲ ਕਰੂੰਗੀ ਸਲਾਹ ਤੇ ਉੱਥੇ ਜਾ ਕੇ ਪੁੱਤ ਵਿਖਾ ਆਉਣਗੇ।
ਠੀਕ ਆ ਮੰਮੀ ਜੀ, ਮੈਨੂੰ ਵੀ ਇੱਥੋਂ ਦੱਸ ਪਈ ਸੀਗੀ ਕਿ ਜਲੰਧਰ ਬੜਾ ਵਧੀਆ ਡਾਕਟਰ ਵਾ ਤੇ ਤੁਸੀਂ ਜ਼ਰੂਰ ਲੈ ਕੇ ਜਾਓ। ਕੋਈ ਪਤਾ ਨਹੀਂ ਹੁੰਦਾ, ਪਰਮਾਤਮਾ ਕਿਸੇ ਦੇ ਪੈਰਾਂ ਪਿੱਛੇ ਉੱਥੋਂ ਉਹਦੀ ਕੁੱਖ ਸੁਲੱਖਣੀ ਹੋ ਜੇ ਭਾਬੀ ਦੀ। ਤੇ ਵੀਰ ਨਾਲ ਮੈਂ ਵੀ ਗੱਲ ਕਰੂੰਗੀ।
ਹਾਂ, ਚਲੋ ਉਹ ਵੀ ਦਿਲ ਕਰਮਾਂ ਵਾਲਾ ਵਾ। ਹਾਂ, ਹੋਰ ਬੱਚੇ ਕੀ ਕਰਦੇ ਆ?
ਬੱਚੇ ਮੰਮੀ ਜੀ ਠੀਕ ਠਾਕ ਵਧੀਆ ਵਾ।
ਚਲੋ।
ਇੱਕ ਬੱਚਾ ਤੇ ਗਿਆ ਈ ਉਹ ਬਾਬਾ ਜੀ ਦੇ ਸੇਵਾ ਕਰਨ।
ਅੱਛਾ, ਅੱਛਾ।
ਤੇ ਬਾਕੀ ਇੱਥੇ ਘਰ ਦਾ ਹੀ ਮੇਰੇ ਨਾਲ ਡੇ ਕੰਮ ਧੰਦਾ ਕਰਵਾਉਣ।
ਚਲੋ ਵਧੀਆ, ਵਧੀਆ ਪੁੱਤ, ਵਧੀਆ।
ਹਾਂ, ਤੁਹਾਡੀ ਸਿਹਤ ਠੀਕ ਵਾ?
ਹਾਂ, ਠੀਕ, ਸਿਹਤ ਠੀਕ ਆ। ਚਲੋ ਠੀਕ ਆ ਪੁੱਤ।
ਚਲੋ ਠੀਕ ਆ ਮੰਮੀ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ। ਇੱਧਰ ਆ ਮੇਰੇ ਲਾਗੇ ਬਹਿ, ਤੇਰੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ ਮਾਤਾ?
ਇੱਥੇ ਬਹਿ ਨਾ, ਦੱਸਦੀ ਤੈਨੂੰ ਮੈਂ।
ਉਹ ਪੱਖਾ ਲਾ ਲਾਂ ਪਹਿਲਾਂ। ਹਾਂ, ਦੱਸ।
ਕੱਲ੍ਹ ਤੇਰੀ ਭੈਣ ਦਾ ਫੋਨ ਆਇਆ ਸੀਗਾ। ਤੇ ਮੈਨੂੰ ਆਂਹਦੀ ਵੀ ਜਲੰਧਰ ਇੱਕ ਡਾਕਟਰ ਵਾ, ਉਹਦੀ ਦੱਸ ਪਈ ਆ, ਤੇ ਸਵੇਰੇ ਜਾ ਕੇ ਤੇ ਉੱਥੋਂ ਹੋ ਕੇ ਆਓ, ਐਡਰੈਸ ਲੈ ਲਿਓ ਉਹਦੇ ਕੋਲੋਂ, ਹੈਂ।
ਕੋਈ ਗੱਲ ਨਹੀਂ ਬੀਜੀ, ਕੱਲ੍ਹ ਨੂੰ ਕਰ ਲੈਨਾ ਮੈਂ ਗੱਲ ਭੈਣ ਨਾਲ।
ਅੱਛਾ।
ਤੂੰ ਆਪੇ ਜਿੱਥੇ ਦੱਸਦੀ ਉੱਥੇ ਜਾ ਆਉਨੇ ਆ।
ਆਓ, ਜਾਓ, ਜਾਓ ਮੇਰਾ ਪੁੱਤ, ਡਾਕਟਰਾਂ ਦੇ ਬੜਾ ਸਿਆਣਾ ਵਾ।
ਕੋਈ ਗੱਲ ਨਹੀਂ, ਕੱਲ੍ਹ ਨੂੰ ਕਰ ਲੈਂਦੇ ਆ।
ਠੀਕ ਆ।
ਨਹੀਂ, ਤੁਸੀਂ ਦੁੱਧ ਪਿਲਾਓਗੇ?
ਨਹੀਂ, ਮੈਂ ਦੁੱਧ ਨਹੀਂ ਪੀਣਾ।
ਅੱਛਾ।
ਹਾਂ।
ਉਹ ਪੀ ਲਿਆ ਕਰ, ਇਹ ਚ ਕੈਲਸ਼ੀਅਮ ਹੁੰਦਾ ਵਾ।
ਹੁੰਦਾ ਵਾ, ਮੈਨੂੰ ਨਹੀਂ ਪਚਦਾ ਨਹੀਂ ਆ।
ਚਲੋ, ਇੱਧਰ ਆ ਜਾ, ਬਹਿ ਜਾ।
ਹਾਂਜੀ।
ਮਾਤਾ ਕਹਿਣ ਡਈ ਆ ਵੀ ਅਮਨ ਦਾ ਫੋਨ ਆਇਆ ਸੀ।
ਅੱਛਾ।
ਤੇ ਉਹ ਕਹਿਣ ਡਈ ਵੀ ਜਲੰਧਰ ਆ ਕੋਈ ਡਾਕਟਰ, ਤੇ ਉਹਨਾਂ ਦੇ ਪਿੰਡ ਦਿਆਂ ਨੇ ਵੀ ਦੋਵਾਂ ਚਵਾਂ ਨੇ ਦਵਾਈ ਖਾਧੀ ਆ, ਤੇ ਉੱਥੇ ਜਾਓ ਸਵੇਰੇ। ਚੱਲ ਕੋਈ ਗੱਲ ਨਹੀਂ, ਜਾ ਆਉਨੇ ਉੱਥੇ ਵੀ।
ਵੇਖ ਲਓ ਆਪਣੀ ਮਰਜ਼ੀ, ਜਗ੍ਹਾ ਜਗ੍ਹਾ ਤੇ ਦਵਾਈ ਖਾ ਕੇ ਕਿੰਨੇ ਪੈਸੇ ਲਾ ਲਏ ਆ, ਜਦੋਂ ਕਿਤੇ ਕੋਈ ਕਾਮਯਾਬੀ ਨਹੀਂ ਨਾ ਮਿਲਦੀ, ਕੋਈ ਫਰਕ ਨਹੀਂ ਪੈਂਦਾ। ਮੇਰਾ ਤੇ ਮਨ ਹੀ ਟੁੱਟ ਗਿਆ ਹੁਣ।
ਤੇ ਜਾਓ ਤੁਸੀਂ ਇੱਕ ਵਾਰੀ, ਖਰੇ ਰੱਬ ਤੁਹਾਡੀ ਸੁਣ ਈ ਲਵੇ।
ਚੱਲ ਠੀਕ ਆ ਮਾਤਾ।
ਪੈਸੇ ਵੀ ਤੇ ਘਰ ਓਨੇ ਕੁ ਆ।
ਉਹ ਚੱਲ ਜਿੰਨੇ ਹੈਗੇ ਲੈ ਕੇ ਚੱਲਦੇ ਆ, ਬਾਅਦ ਚ ਵੇਖਿਆ ਜਾਊਗਾ।
ਪੈਸੇ ਹੋ ਜਾਂਦੇ ਹੁੰਦੇ, ਜੋ ਤੁਰ ਪਈਏ ਸਭ ਕੁਝ ਬਣ ਜਾਂਦਾ ਵਾ।
ਕੋਈ ਨਹੀਂ।
ਤੂੰ ਸਵੇਰੇ ਉੱਠ ਕੇ ਸੱਜਰੇ ਕੰਮ ਕਰ ਲਈਂ ਤੇ ਟਾਈਮ ਨਾਲ ਨਿਕਲ ਜਾਇਓ।
ਠੀਕ ਆ ਬੀਜੀ।
ਉਹ ਮੈਨੂੰ ਵੀ ਜਾਣਾ ਪੈਣਾ, ਮੈਨੂੰ ਵੀ ਤੇ ਛੁੱਟੀ ਲਿਆਉਣੀ ਪੈਣੀ ਆ, ਦੱਸਣਾ ਪੈਣਾ ਠੇਕੇਦਾਰ ਨੂੰ।
ਫੋਨ ਤੇ ਗੱਲ ਕਰ ਲਿਓ।
ਫੋਨ ਤੇ ਨਹੀਂ, ਇੱਕ ਵਾਰ ਉਹਦੇ ਮੂੰਹ ਬਰਾਬਰ ਹੋਊਗਾ ਤਾਂ ਗੱਲ ਬਣਨੀ ਆ।
ਚਲੋ ਕਰ ਲਓ ਜਿੱਦਾਂ ਕਰਨੀ ਆ।
ਪ੍ਰੀਤ, ਤੂੰ ਦਵਾਈ ਲੈਣ ਜਾਣਾ ਨੀ ਗਾ? ਕਵੇਲਾ ਹੋਣ ਡਿਆ ਵਾ।
ਉਹ ਬੀਜੀ ਜਾਣਾ ਵਾ, ਉਹਦਾ ਕਰਕੇ ਤੇ ਆਪ ਗਏ ਠੇਕੇਦਾਰ ਵੱਲ, ਫੋਨ ਨਹੀਂ ਚੁੱਕਣ ਡਏ, ਫਿਰ ਛੁੱਟੀ ਤੇ ਲੈਣੀ ਪੈਣੀ ਆ ਨਾ।
ਤੂੰ ਫਿਰ ਤਿਆਰ ਹੋ ਜਾ, ਆਪੇ ਆ ਜਾਂਦਾ ਵਾ।
ਲੈ, ਆ ਹੀ ਗਏ ਆ। ਆ ਗਏ ਹੋ?
ਆਹੋ, ਆ ਗਏ।
ਗੁਰਪਿੰਦਰ, ਮਿਲ ਗਈ ਛੁੱਟੀ?
ਆਹੋ ਮਾਤਾ, ਮਿਲ ਗਈ ਛੁੱਟੀ। ਹੋਰ ਇਹ ਕੀ ਕਰੀ ਜਾਣ ਡੇ ਜੇ?
ਮੈਂ ਲਸਣ ਡਈ ਛਿੱਲਣ।
ਕੀ ਬਣਨ ਲੱਗਾ?
ਕੋਈ ਸਬਜ਼ੀ ਕਾੜਾਂਗੀ।
ਆ ਲਓ ਫੜੋ ਪਾਣੀ, ਤੇ ਮੈਂ ਰੋਟੀ ਲਿਆਵਾਂ, ਤੁਸੀਂ ਤੇ ਟਾਈਮ ਹੀ ਬੜਾ ਲਾਏ।
ਉਹ ਰੋਟੀ ਰਾਟੀ ਨਹੀਂ ਖਾਣੀ, ਪਾਣੀ ਮੈਂ ਪੀ ਲੈਣਾ ਵਾ। ਤੂੰ ਜਲਦੀ ਕਰ, ਤਿਆਰ ਹੋ ਤੇ ਚੱਲੀਏ, ਰਾਹ 'ਚ ਕੁਝ ਲੈ ਕੇ ਖਾ ਲਾਂਗੇ।
ਚਲੋ ਇਹ ਵੀ ਠੀਕ ਆ।
ਹਾਂ।
ਮੈਂ ਨਾ ਕੱਪੜੇ ਪ੍ਰੈਸ ਕਰਤੇ ਆ ਤੇ ਨਹਾ ਕੇ ਪਾ ਲਓ। ਮੈਂ ਤੇ ਨਹਾਤਾ ਵਾ, ਬਸ ਕੱਪੜੇ ਚੇਂਜ ਕਰਨੇ ਆ।
ਚਲੋ ਠੀਕ, ਠੀਕ ਆ। ਉਹ ਹੋਈ ਨਹੀਂ ਆ ਤਿਆਰ?
ਹੋ ਗਈ, ਹੋ ਗਈ ਬਸ।
ਜਲਦੀ ਕਰ ਯਾਰ, ਲੇਟ ਹੋ ਜਾਣਾ ਵਾ।
ਬਸ ਚਲੋ, ਮੇਰੀ ਗੱਲ ਸੁਣੋ, ਇੰਨੇ ਕੁ ਪੈਸੇ ਨਾਲ ਸਰ ਜੂਗਾ?
ਕਿੰਨੇ ਆ?
ਉਹ ਜਿਹੜੇ ਘਰ ਹੈਗੇ ਸੀ ਥੋੜੇ ਜਿਹੇ।
ਚੱਲ ਕੁਝ ਮੇਰੇ ATM 'ਚ ਹੈਗੇ ਆ, ਕਢਾ ਲੂੰਗਾ ਮੈਂ, ਲੈ ਲਿਆ ਉਹ।
ਆਹੋ, ਏਡੀ ਦੂਰ ਜਾਣਾ ਵਾ, ਮੁੜ ਕੇ ਫੇਰਾ ਹੀ ਨਾ ਪਵੇ ਪੈਸਿਆਂ ਕੋਲੋਂ।
ਮੈਂ ਦੱਸਿਆ ਵਾ ਆਪਣੇ ਠੇਕੇਦਾਰ ਨੂੰ ਵੀ, ਜੇ ਜ਼ਰੂਰਤ ਪਈ ਤੇ ਉਹ ਵੀ ਪਾ ਦੂਗਾ ਥੋੜੇ ਬਹੁਤੇ।
ਆਹੋ, ਇਹ ਵੀ ਵਧੀਆ ਵਾ।
ਚੱਲ। ਚੰਗਾ ਮਾਤਾ।
ਚੰਗਾ ਬੀਜੀ।
ਸੋ ਰੱਬ ਮਹਾਰਾਜ ਤੁਹਾਡੀਆਂ ਅਰਦਾਸਾਂ ਸੁਣੇ, ਭਾਗ ਲਾਵੇ, ਧਿਆਨ ਨਾਲ ਜਾਇਓ।
ਹਾਂ, ਤੇ ਮੇਰੀ ਗੱਲ ਸੁਣੋ, ਬਾਹਰ ਹਵੇਲੀ ਵਾਲਾ ਗੇਟ ਬੰਦ ਕਰ ਲਿਓ।
ਠੀਕ ਆ।
ਤੇ ਅੰਦਰ ਲੰਮੇ ਪਏ ਰਹੋ ਪੱਖੇ ਥੱਲੇ।
ਠੀਕ ਆ, ਠੀਕ ਆ।
ਗਰਮੀ ਬੜੀ, ਬਾਹਰ ਨਾ ਜਾਇਓ।
ਠੀਕ ਆ। ਚਲੋ, ਆ ਗਏ ਹੋ?
ਆਹੋ ਮਾਤਾ, ਆ ਗਏ।
ਚਲ ਮੈਂ ਪਾਣੀ ਲਿਆਉਣੀ ਆ।
ਨਹੀਂ ਨਹੀਂ ਬੀਜੀ, ਕੋਈ ਗੱਲ ਨਹੀਂ, ਮੈਂ ਲਿਆਉਣੀ ਪਾਣੀ। ਚਲੋ ਫਿਰ ਤੁਸੀਂ ਬਹੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਲੈ ਲੈ ਆ।
ਸਾਰਾ ਦਿਨ ਬੱਸਾਂ 'ਚ ਥੱਕ ਗਏ ਆ।
ਪੁੱਤ, ਮੈਨੂੰ ਦੱਸ ਕੀ ਕਿਹਾ ਵਾ ਡਾਕਟਰ ਨੇ?
ਉਹ ਡਾਕਟਰ ਨੇ ਮਾਤਾ ਬੜੀ ਤਸੱਲੀ ਦਿੱਤੀ ਆ।
ਹਾਂ।
ਉਹ ਕਹਿੰਦਾ ਇੱਕ ਮਹੀਨਾ ਦਵਾਈ ਖਾਓ।
ਹਾਂ।
ਆਪੇ ਰੱਬ ਤੁਹਾਡੀ ਸੁਣੂਗਾ, ਕੋਈ ਗੱਲ ਨਹੀਂ।
ਚਲੋ ਵਧੀਆ ਫਿਰ ਤੇ।
ਹਾਂ।
ਹੈਂ, ਏਦਾਂ ਧੱਕੇ ਹੀ ਆ।
ਧੱਕੇ ਆ ਕੇ ਸਵੇਰ ਦਾ।
ਧੱਕੇ ਹੀ ਆ।
ਮੈਂ ਇੰਨਾ ਲੰਬਾ ਸਫ਼ਰ ਵਾ ਬੱਸ ਤੇ, ਇੰਨੀ ਗਰਮੀ ਉੱਤੋਂ, ਪਸੀਨੋ ਪਸੀਨੀ ਹੋ ਜੀਦਾ।
ਹੋਰ।
ਚੱਲ ਠੀਕ ਆ ਮਾਤਾ, ਬਹਿ, ਮੈਂ ਨਾ ਡੰਗਰ ਵੱਛੇ ਵੱਲ ਵੇਖ ਲਾਂ, ਕੱਪੜੇ ਚੇਂਜ ਕਰ ਲਾਂ।
ਵੇਖ ਆ, ਵੇਖ ਆ।
ਆਹੋ।
ਪ੍ਰੀਤ, ਮੇਰੇ ਲਾਗੇ ਆ ਉਰੇ।
ਆਈ ਬੀਜੀ।
ਦਵਾਈ ਟਾਈਮ ਨਾਲ ਖਾਨੀ ਆ?
ਹਾਂਜੀ ਬੀਜੀ, ਦਵਾਈ ਤੇ ਟਾਈਮ ਨਾਲ ਹੀ ਖਾਨੀ ਆ।
ਚਲੋ ਖਾਓ ਦਵਾਈ, ਖਰੇ ਮਹਾਰਾਜ ਐਰਕਾ ਸੁਣ ਈ ਲਵੇ ਸਾਡੀ।
ਹਾਂਜੀ ਬੀਜੀ, ਐਤਕੀਂ ਮੈਨੂੰ ਵੀ ਲੱਗਦਾ ਵਾ ਕਿ ਰੱਬ ਸਾਡੀ ਝੋਲੀ ਇਸ ਵਾਰ ਜ਼ਰੂਰ ਭਰੂਗਾ। ਬੜੇ ਈ ਸਾਲ ਹੋ ਗਏ ਆ ਅਰਦਾਸਾਂ ਕਰਨ ਡਏ, ਤਰਲੇ ਲੈਣ ਡਏ ਆ ਕਿ ਸਾਡੇ ਘਰ ਵਿੱਚ ਵੀ ਛੋਟੇ ਜਿਹੇ ਬੱਚੇ ਦੀਆਂ ਕਿਲਕਾਰੀਆਂ ਗੂੰਜਣ, ਰੌਣਕ ਲੱਗੇ। ਬੁੱਟ ਭਰਾ ਵਾਂਗੂ ਤਿੰਨੇ ਬੈਠੇ ਰਹਿੰਦੇ, ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ ਰਹਿੰਦੇ ਆ।
ਉਹ ਡਾਕਟਰ ਦੀ ਬੜੀ ਦੂਰ ਦੂਰ ਤਾਈਂ ਧੁੰਮ ਆ। ਉਹ ਡਾਕਟਰ ਬਹੁਤ ਸਿਆਣਾ ਵਾ ਜਲੰਧਰ ਵਾਲਾ।
ਚਲੋ, ਸਾਡੇ ਵਾਸਤੇ ਤੇ ਸਿਆਣਾ ਤਾਂ ਹੀ ਆ ਨਾ, ਜੇ ਰੱਬ ਸਾਡੀ ਸੁਣੂਗਾ ਤੇ।
ਸਭ ਕੁਛ ਮਾਲਕ ਨੇ ਸੁਣ ਲੈਣੀ ਆ। ਕਿਤੇ ਮਹਾਰਾਜ ਅਰਦਾਸ ਸੁਣੂ ਨਾ ਸਾਡੀ, ਸੁਣੂਗਾ।
ਚਲੋ ਬੀਜੀ, ਤੁਹਾਡੀ ਜ਼ਬਾਨ ਸੁਲੱਖਣੀ ਹੋਵੇ। ਮੈਂ ਤੇ ਹੁਣ ਜਿੱਦਾਂ ਇੱਕ ਹਿਸਾਬ ਦੀ ਆਸ ਮੈਂ ਤੇ ਲਾਹ ਹੀ ਦਿੱਤੀ ਸੀ। ਚਲੋ ਆਹ ਤੇ ਭੈਣ ਜੀ ਨੇ ਦੱਸ ਪਾਈ ਆ ਤੇ ਅਸੀਂ ਫੇਰ ਤੁਰ ਪਏ ਆ। ਮੇਰੀ ਤੇ ਕਿਸਮਤ ਜਿਹੜੀ ਮਾੜੀ ਹੈ, ਹੈ ਹੀ ਸੀ। ਤੁਹਾਡੇ ਪੁੱਤ ਵੱਲ ਵੇਖ ਕੇ ਨਾ, ਜਦੋਂ ਨਿੰਮੂ ਝਾਨਾ ਜਿਹੇ ਬੈਠੇ ਹੁੰਦੇ ਆ ਤੇ ਮੇਰਾ ਬੜਾ ਹੀ ਮਨ ਉਦਾਸ ਹੁੰਦਾ।
ਪੁੱਤ, ਤੇਰੇ ਮਨ ਚ ਕੀ ਆ? ਮੈਂ ਜਦੋਂ ਮੂੰਹ ਵੱਲ ਵੇਹਨੀ, ਮੇਰੇ ਤੇ ਜੀ ਨੂੰ ਕੁਛ ਹੁੰਦਾ ਵਾ।
ਮੈਂ ਤਾਂ ਕਈ ਵਾਰੀ ਇਹ ਵੀ ਸੋਚਦੀ ਆ ਕਿ ਰੱਬ ਸਾਨੂੰ ਇੱਕ ਧੀ ਦੇ ਛੱਡਦਾ ਤੇ ਅਸੀਂ ਧੀ ਨਾਲ ਹੀ ਰੁੱਝੇ ਰਹਿਣਾ ਸੀ।
ਕਦੋਂ ਦਾ ਵਿਆਹਿਆ, ਕਿਤੇ ਆਪ ਬਰਾਬਰ ਪੁੱਤ ਹੋਣਾ ਸੀ ਜੇ ਕੋਈ ਰੱਬ ਦਿੰਦਾ ਤੇ।
ਤੇ ਹੋਰ ਕੀ ਆ।
ਨਾਲ ਹੱਥ ਵਟਾਉਣਾ ਸੀ। ਪ੍ਰੀਤ, ਕੀ ਗੱਲ ਹੋਈ ਆ? ਵੇ ਪਿੰਦਰ, ਦੌੜੀਂ ਬਾਹਰ।
ਕੀ ਗੱਲ ਹੋ ਗਈ ਮਾਤਾ?
ਵੇ ਵੇਖ ਇਹਨੂੰ ਕੀ ਹੋਇਆ ਵਾ।
ਕੀ ਹੋਇਆ? ਕੀ ਹੋਇਆ?
ਪਤਾ ਨਹੀਂ, ਚੱਕਰ ਜਿਹੇ ਆਏ ਆ।
ਖੜੇ ਹੋ, ਖੜੇ ਹੋ, ਉੱਠ। ਉੱਠ, ਉੱਠ। ਚੱਕਰ ਜੇ ਆਏ ਤੇ ਤੂੰ ਆ ਝਾੜੂ ਝੂੜੂ ਨਾ ਕਰ।
ਆ ਪਾਣੀ ਪਿਆ ਘੁੱਟ। ਵੇ ਜਾ ਡਾਕਟਰ ਨੂੰ ਫੋਨ ਕਰ, ਉਹਨੂੰ ਵਿਖਾਲ।
ਰੁਕ ਜਾ, ਰੁਕ ਜਾ। ਕਿੱਦਾਂ, ਠੀਕ ਹੋ? ਘੜੀ ਕੁ ਰਿਲੈਕਸ ਕਰ, ਰਿਲੈਕਸ।
ਵੇ ਪਿੰਦਰ, ਵੇਖੀ ਕੀ ਜਾਣਾ ਮੇਰੇ ਮੂੰਹ ਵੱਲ, ਡਾਕਟਰ ਨੂੰ ਫੋਨ ਲਾ।
ਚੁੱਕਣ ਨਹੀਂ ਡਿਆ। ਹੈਲੋ, ਹੈਲੋ।
ਵੇ ਉੱਥੋਂ ਜਾਇਓ।
ਡਾਕਟਰ ਸਾਹਿਬ, ਕੀ ਹਾਲ ਹੈ ਯਾਰ? ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆ, ਆਓਗੇ ਘਰ ਥੋੜ੍ਹਾ? ਉਹ ਕੁਛ ਨਹੀਂ, ਨਾਲ ਦੀ ਨੂੰ ਚੱਕਰ ਜਿਹੇ ਆ ਗਏ ਤੇ ਉਹ ਕਹਿੰਦੀ ਸਿਰ ਨੂੰ ਕੁਛ ਹੋਣ ਡਿਆ। ਅੱਛਾ, ਅੱਛਾ, ਠੀਕ ਆ। ਜ਼ਿਆਦਾ ਵਾ ਮਰੀਜ਼? ਚਲੋ ਠੀਕ ਹੈ, ਫਿਰ ਅਸੀਂ ਆ ਜਾਂਦੇ ਉੱਥੇ, ਆ ਜਾਂਦੇ, ਆ ਜਾਂਦੇ। Okay, okay.
ਪਾਣੀ ਪਿਆ।
ਮਰੀਜ਼ ਬੜੇ ਆ ਤੇ।
ਤੇ ਉੱਥੇ ਲੈ ਜਾ।
ਉੱਥੇ ਲੈ ਜਾਣਾ। ਆ ਲੈ ਪਾਣੀ ਪੀ।
ਚੱਲ ਉੱਠ, ਪਾਣੀ ਪੀ, ਉੱਠ।
ਹਾਂ।
ਉਹ ਠੀਕ ਆ ਥੋੜਾ?
ਚੱਕਰ ਜਿਹੇ ਆਉਂਦੇ ਆ।
ਚੱਲ ਫਿਰ ਮੇਰੇ ਨਾਲ ਬਹਿ ਜੂਗੀ ਨਾ?
ਪੈਸੇ ਲੈ ਲਿਆ?
ਪੈਸੇ ਹੈਗੇ ਮੇਰੇ ਕੋਲ।
ਵੇ ਮੋਟਰਸਾਈਕਲ ਤੇ ਧਿਆਨ ਨਾਲ ਖੜੀਂ।
ਠੀਕ ਆ, ਠੀਕ ਆ।
ਵੇ ਕੱਲਾ ਤੁਰਿਆ ਆਉਣਾ ਵਾ, ਉਹਨੂੰ ਕਿੱਥੇ ਛੱਡ ਆਇਆ ਵਾ?
ਉਹ ਮਾਤਾ ਹਸਪੀਟਲ ਵਾ।
ਕਿਉਂ?
ਉਹ ਖੁਸ਼ਖਬਰੀ, ਲੈ ਫੜ ਲੱਡੂ ਖਾ।
ਰੱਬ ਨੇ ਸੁਣ ਲਈ ਸਾਡੀ।
ਹਾਂ, ਰੱਬ ਨੇ ਸੁਣ ਲਈ, ਉਹ ਤੇਰੀ ਦਾਦੀ ਬਣਨ ਵਾਲੀ ਆ।
ਮਹਾਰਾਜ ਨੇ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਰੱਬਾ, ਤੇਰੇ ਸਾਡੇ ਘਰ ਦੀ ਸੁਣੀ, ਸ਼ੁਕਰ ਆ। ਆਹ ਦਿਨ ਮੈਂ ਬੜੇ ਚਿਰਾਂ ਦੀ ਲੱਭਦੀ ਆ, ਰੱਬ ਨੇ ਮੈਨੂੰ ਵਿਖਾ ਦਿੱਤੇ। ਮੈਂ ਆਂਹਦੀ ਸੀ ਨਾ, ਰੱਬ ਦੇ ਘਰ ਦੇਰ ਆ, ਨੇਰ ਨੀ ਗਾ।
ਉਹ ਚੱਲ ਠੀਕ ਆ ਮਾਤਾ।
ਹਾਂ।
ਬੜੀ ਮੁਸ਼ਕਲ ਇਹ ਦਿਨ ਆਇਆ ਵਾ।
ਬਹੁਤ ਵਧੀਆ। ਆਹ ਤੇ ਖੁਸ਼ੀ ਆ, ਮੌਕਾ ਆ ਗਿਆ।
ਹਾਂ।
ਹੁਣ ਤੇ ਮੈਂ ਕਿਤੇ ਫੁੱਲੀ ਨਾ ਸਮਾਊਂ। ਸ਼ੁਕਰ ਆ ਕਿਤੇ ਰੱਬ ਨੇ ਸਾਡੇ ਵੀ ਸਗਨਾਂ ਵਾਲੇ ਲੱਡੂ ਘਲਾ ਘੱਲੇ। ਜਾ ਪਾਣੀ ਪੂਣੀ ਪੀ, ਗਰਮੀ ਚੋਂ ਆਇਆ ਵਾਂ।
ਠੀਕ ਆ, ਠੀਕ ਆ।
ਸ਼ੁਕਰ ਵੇ ਰੱਬਾ, ਸ਼ੁਕਰ ਵੇ ਰੱਬਾ, ਮੇਰੀ ਨੂੰਹ ਭਲੀ ਝੋਲੀ ਉੱਠੇ, ਭਾਵੇਂ ਸਾਨੂੰ ਧੀ ਦੇ ਦੀਂ, ਕਿਤੇ ਰੌਣਕਾਂ ਲੱਗਣ ਸਾਡੇ ਵਿਹੜੇ 'ਚ ਵੀ, ਕਿਤੇ ਮੈਂ ਵੀ ਖੁਸਰੇ ਨਚਾਵਾਂ, ਕਿਤੇ ਭੰਗੜੇ ਪਾਵਾਂ। ਮਹਾਰਾਜ, ਸ਼ੁਕਰ ਆ, ਸ਼ੁਕਰ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਸਾਡੀ ਨਿਊ ਵੀਡੀਓ? ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।